ਤੇ ਹਰੇ ਅਸੀਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਤੇ ਇਹ ਰੁਕੇ ਨਹੀਂ। ਇਹ ਦਿਨ ਰਾਤ ਧੜੱਲੇ ਨਾਲ ਇੱਥੇ ਮਸ਼ੀਨਾਂ ਚਲਾ ਰਹੇ ਆ। ਸਾਡੀ ਬੇਨਤੀ ਹੱਥ ਜੋੜ ਕੇ ਅਫਸਰਾਂ ਅੱਗੇ।
ਜ਼ਮੀਨ ਤੁਹਾਡੀ ਆ?
ਹਾਂਜੀ, ਜ਼ਮੀਨ ਸਾਡੀ ਆ। ਇਹ ਸਾਡੇ ਹਾਂ, ਸਾਡੀ ਅੱਖਾਂ ਦੇ ਸਾਹਮਣੇ ਪੱਟ ਪਟਾਈਆ ਕਰ ਰਹੇ ਆ ਜੀ।
ਅੱਖਾਂ ਸਾਹਮਣੇ? ਤੁਹਾਡੀ ਜ਼ਮੀਨ?
ਹਾਂਜੀ, ਸਾਡੀ ਜ਼ਮੀਨ ਚੋਂ।
ਖਬਰ ਜ਼ਿਲ੍ਹਾ ਜਲੰਧਰ ਦੀ ਸਬ ਤਹਿਸੀਲ ਫਿਲੌਰ ਦੇ ਪਿੰਡ ਲਸਾੜਾ ਤੋਂ ਹੈ, ਜਿੱਥੇ ਕਿ ਇਸ ਸਮੇਂ ਨਾਜਾਇਜ਼ ਮਾਈਨਿੰਗ ਬੜੇ ਹੀ ਧੜੱਲੇ ਨਾਲ ਹੋ ਰਹੀ ਹੈ। ਇਸ ਮੌਕੇ ਪਿੰਡ ਲਸਾੜਾ ਦੇ ਰਹਿਣ ਵਾਲੇ ਇੱਕ ਕਿਸਾਨ ਨੇ ਦੱਸਿਆ ਕਿ ਉਸ ਦੀ ਜ਼ਮੀਨ ਤੇ ਸ਼ਰੇਆਮ ਹੀ ਨਾਜਾਇਜ਼ ਮਾਈਨਿੰਗ ਹੋ ਰਹੀ ਹੈ, ਪਰ ਕੋਈ ਵੀ ਅਧਿਕਾਰੀ ਉਸ ਦੀ ਗੱਲ ਸੁਣਨ ਨੂੰ ਤਿਆਰ ਤੱਕ ਨਹੀਂ। ਉਸਨੇ ਕਿਹਾ ਕਿ ਉਹ ਰੋਜ਼ਾਨਾ ਹੀ ਦਰਿਆ ਦੇ ਕੰਢੇ ਤੇ ਬੈਠ ਕੇ ਆਪਣੀ ਤਬਾਹੀ ਦਾ ਮੰਜ਼ਰ ਆਪਣੀਆਂ ਅੱਖਾਂ ਨਾਲ ਦੇਖਦਾ ਹੈ ਕਿ ਕਿਸ ਤਰ੍ਹਾਂ ਉਸ ਦੀ ਜ਼ਮੀਨ ਵਿੱਚ ਪੋਲਾਈਨ ਮਸ਼ੀਨਾਂ ਚੱਲ ਰਹੀਆਂ ਹਨ ਤੇ ਉਸ ਦੀ ਜ਼ਮੀਨ ਵਿੱਚੋਂ ਲੱਖਾਂ ਰੁਪਏ ਦੀ ਰੇਤ ਕੱਢੀ ਜਾ ਰਹੀ ਹੈ। ਪੀੜਤ ਕਿਸਾਨ ਨੇ ਦੱਸਿਆ ਕਿ ਉਸ ਦੀ ਜ਼ਮੀਨ ਦਾ ਕੁਝ ਹਿੱਸਾ ਦਰਿਆ ਤੋਂ ਪਾਰ ਚਲਾ ਗਿਆ ਹੈ, ਪਰ ਇਹ ਖਸਰਾ ਨੰਬਰ ਉਹਨਾਂ ਦਾ ਹੈ ਅਤੇ ਉਹਨਾਂ ਨੇ ਇਸ ਸੰਬੰਧੀ ਖਸਰਾ ਨੰਬਰ ਵੀ ਦੱਸਿਆ ਤੇ ਪਟਵਾਰੀ ਦੁਆਰਾ ਦਿੱਤੀ ਗਈ ਫਰਦ ਵੀ ਦਿਖਾਈ। ਉਸਨੇ ਕਿਹਾ ਕਿ ਇਸ ਨਾਲ ਜਿੱਥੇ ਉਸ ਦਾ ਨੁਕਸਾਨ ਤਾਂ ਹੋ ਹੀ ਰਿਹਾ ਹੈ, ਪਰ ਪੰਜਾਬ ਸਰਕਾਰ ਨੂੰ ਵੀ ਇਹ ਨਜਾਇਜ਼ ਮਾਈਨਿੰਗ ਵਾਲੇ ਲੱਖ ਠੇਕੇਦਾਰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ।
ਸਰ, ਆ ਇਲੀਗਲ ਮਾਈਨਿੰਗ ਹੋ ਰਹੀ ਹੈ ਜੀ। ਇਹ ਜ਼ਮੀਨ ਸਾਡੀ ਆ, ਇੱਕ ਸੌ ਅਠਾਸੀ ਦਾ ਰਕਬਾ, ਇੱਕ ਇੱਕ ਦੋ ਤਿੰਨ ਚਾਰ ਨੰਬਰ ਕਿੱਲਾ ਨੰਬਰ ਆ। ਤੇ ਆਹ ਭਾਜੀ ਹੋਣੀ ਆ, ਇਹ ਮੇਰੇ ਗਵਾਂਢੀ ਆ, ਇਹਨਾਂ ਦੀ ਜ਼ਮੀਨ ਇੱਥੇ ਆ। ਇੱਕ ਸੌ ਇੱਕ ਸੌ ਉਨਾਨਵੇਂ ਦਾ ਰਕਬਾ ਨੰਬਰ ਤਿੰਨ ਚਾਰ ਪੰਜ ਛੇ ਸੱਤ ਅੱਠ। ਤੇ ਹਰੇ ਅਸੀਂ ਇਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਤੇ ਇਹ ਰੁਕੇ ਨਹੀਂ। ਇਹ ਦਿਨ ਰਾਤ ਧੜੱਲੇ ਨਾਲ ਇੱਥੇ ਮਸ਼ੀਨਾਂ ਚਲਾ ਰਹੇ ਆ। ਸਾਡੀ ਬੇਨਤੀ ਹੱਥ ਜੋੜ ਕੇ ਅਫਸਰਾਂ ਅੱਗੇ।
ਜ਼ਮੀਨ ਤੁਹਾਡੀ ਆ?
ਹਾਂਜੀ, ਜ਼ਮੀਨ ਸਾਡੀ ਆ।
ਤੁਹਾਡੀਆਂ ਅੱਖਾਂ ਸਾਹਮਣੇ?
ਹਾਂ, ਸਾਡੀ ਅੱਖਾਂ ਦੇ ਸਾਹਮਣੇ ਪੱਟ ਪਟਾਈਆ ਕਰ ਰਹੇ ਆ ਜੀ।
ਤੁਹਾਡੀ ਜ਼ਮੀਨ ਚੋਂ?
ਹਾਂਜੀ, ਸਾਡੀ ਜ਼ਮੀਨ ਚੋਂ।
ਤੁਹਾਡੀ ਜ਼ਮੀਨ ਚੋਂ ਤੁਹਾਡੀਆਂ ਅੱਖਾਂ ਸਾਹਮਣੇ ਹੀ?
ਹਾਂਜੀ।
ਨਜਾਇਜ਼ ਕਬਜ਼ਾ ਕਰ ਰਹੇ ਜੀ, ਮਾਈਨਿੰਗ ਚੱਕ ਰਹੇ।
ਨਜਾਇਜ਼ ਮਾਈਨਿੰਗ ਕਰ ਰਹੇ ਆ।
ਜਦੋਂ ਰੋਕਣ ਜਾਂਦੇ ਆ, ਫਿਰ ਉਹ ਉਰਿਓਂ ਮਤਲਬ ਅੱਖਾਂ ਕੱਢਦੇ ਆ, ਜ਼ਬਰਦਸਤੀ ਕਰਦੇ ਆ।
ਹਾਂ, ਰਾਤ ਨੂੰ ਬੜੀਆਂ ਮਸ਼ੀਨਾਂ ਬਾੜ ਲੈਂਦੇ ਆ, ਪੋਪਲਾਈਨਾਂ, ਫਿਰ ਸਵੇਰੇ ਨੌ ਦਸ ਵਜੇ ਕੱਢ ਲੈਂਦੇ ਆ ਤੇ ਫਿਰ ਆਪਣਾ ਆ ਢੇਰੀਆਂ ਲਾਤੇ, ਬੜੀਆਂ ਮਸ਼ੀਨਾਂ ਢੇਰੀਆਂ ਲਾ ਦਿੰਦੀਆਂ ਤੇ ਫਿਰ ਜੇਸੀਬੀ ਦਿਨੇ ਜੇਸੀਬੀ ਵਾਲੇ ਚੱਕਦੇ ਆ ਤੇ ਆਪਣਾ ਕੋਈ ਲੇਬਰ ਨਹੀਂ ਇੱਥੇ, ਕੁਛ ਨਹੀਂ, ਸਿਰਫ ਮਸ਼ੀਨਾਂ ਹੀ ਚੱਲ ਰਹੀਆਂ ਔਰ ਡਿਸਟ੍ਰਿਕਟ ਜਲੰਧਰ ਦੀ ਜ਼ਮੀਨ 'ਚ ਚੱਲ ਰਹੀ ਹੈ ਔਰ ਜਿਹੜੀ ਇਹ
J C B ਵਾਲੇ ਚੱਕਦੇ।
ਦੀ ਜ਼ਮੀਨ ਦੇ ਵਿੱਚ ਲੁਧਿਆਣੇ ਵਾਲੇ
ਵਿੱਚ ਲੁਧਿਆਣੇ ਵਾਲੇ ਪਟਾਈ ਕਰ ਰਹੇ ਆ।
ਲੁਧਿਆਣੇ ਵਾਲੇ।
ਪਟਾਈ ਕਰ ਰਹੇ ਆ ਜੀ।
ਮਗਰ ਲੁਧਿਆਣੇ ਵਾਲੀ ਜਿਹੜੀ ਖੱਡ ਆ, ਇੱਥੋਂ ਘੱਟ ਤੋਂ ਘੱਟ ਇੱਕ ਕਿਲੋਮੀਟਰ ਦੂਰ ਆ, ਬੂਟਾ ਪਿੰਡ ਦੀ, ਬੂਟ ਵਨ ਦੀ।
ਮਨਜ਼ੂਰ ਆ ਉਹ?
ਉਹ ਕਮਰਸ਼ੀਅਲ ਖੱਡ ਆ, ਉਹ ਠੇਕੇਦਾਰ ਚਲਾ ਰਹੇ ਆ ਉਹਨੂੰ, ਮਗਰ ਉਹ ਇੱਥੋਂ ਇੱਕ ਕਿਲੋਮੀਟਰ ਦੂਰ ਆ ਉਹ ਇੱਥੇ।
ਪਰ ਜਿਹੜੀ ਆਹ ਤਾਂ ਨਜਾਇਜ਼ ਚੱਲ ਰਹੀ ਨਾ।
ਇਹ ਨਜਾਇਜ਼ ਚੱਲ ਰਹੀ ਹੈ। ਸਾਡੀ ਜ਼ਮੀਨ ਇਹਨਾਂ ਨੇ ਬਿਲਕੁਲ ਸੱਤਿਆਨਾਸ਼ ਕਰਕੇ ਰੱਖਤਾ ਜੀ।
ਤੇ ਤੁਸੀਂ ਕੁਝ ਕਹਿ ਨਹੀਂ ਸਕਦੇ?
ਅਸੀਂ ਕੀ ਕਹੀਏ ਜੀ, ਅਸੀਂ ਤਾਂ ਆਨਲਾਈਨ ਵੀ ਕੰਪਲੇਂਟਾਂ ਪਾਈਆਂ ਸੀ, ਐਸਡੀਓ ਸਾਹਿਬਾਂ ਅ- ਅੱਗੇ ਵੀ ਆ, ਲੁਧਿਆਣੇ ਐਸਡੀਓ ਸਾਹਿਬ ਅੱਗੇ ਵੀ ਕੀਤੀ ਸੀ ਰਿਕੁਐਸਟ, ਉਹਨਾਂ ਨੂੰ ਮੈਂ ਰਿਕਾਰਡਿੰਗ ਵਗੈਰਾ ਵੀ ਭੇਜੀ, ਵੀਡੀਓ ਵੀ ਭੇਜੀ, ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਐਸਡੀਓ ਸਾਹਿਬ ਜਲੰਧਰ ਨੂੰ ਵੀ ਅਸੀਂ ਦੱਸਿਆ ਸੀ, ਉਹਨਾਂ ਨੇ ਐਪਲੀਕੇਸ਼ਨ ਵੀ ਅਸੀਂ ਲਿਖਤੀ ਪਾਈ ਹੋਈ ਹੈ ਸਾਰਾ ਕੁਝ।
ਹੋਰ ਕੌਣ ਹੋਰ ਕੌਣ ਕਿਹਨੂੰ ਕਿਹਨੂੰ ਸ਼ਿਕਾਇਤ ਕੀਤੀ ਹੈ ਤੇ ਕੀ ਉਹਨਾਂ ਨੇ ਕਿਹਾ?
ਅਸੀਂ ਚੰਡੀਗੜ੍ਹ ਵੀ ਕੀਤੀ ਜੀ।
ਤੇ ਉਦੋਂ ਸੁਣਵਾਈ ਨਹੀਂ ਹੋਈ?
ਸੁਣਵਾਈ ਉਹ ਕਹਿੰਦੇ ਵੀ ਅਸੀਂ ਕੋਈ ਨਾ ਕੋਈ ਐਕਸ਼ਨ ਕਰਦੇ ਹਾਂ, ਮਗਰ ਲੁਧਿਆਣਾ ਐਸਡੀਓ ਸਾਹਿਬ ਨੇ ਮੈਸੇਜ ਰਾਹੀਂ ਸਾਨੂੰ ਕਿਹਾ ਵੀ ਅਸੀਂ ਰਾਤ ਨੂੰ ਰਨਿੰਗ ਕਰਕੇ ਆਏ ਸੀ, ਚੈੱਕ ਕਰਕੇ ਦੇਖਿਆ ਸੀ, ਉੱਥੇ ਕੁਝ ਨਹੀਂ।
ਤੁਸੀਂ ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਅਫਸਰ ਆਪਣਾ ਦਿਨੇ ਆਣ ਔਰ ਦੇਖਣ, ਜੋ ਇੱਥੇ ਜਾਇਜ਼ ਬਣਦਾ ਹੈ ਜੀ, ਜੋ ਕਾਰਵਾਈ ਕੀਤੀ ਜਾਏ ਇਹਨਾਂ ਤੇ।
ਜਿਹੜਾ ਬੂਟਾਂ ਪਿੰਡ ਦਾ ਟੱਕ ਹੈ, ਉਹ ਪਾਰਲੇ ਪਾਸੇ ਪਾਸ ਆ ਜੀ, ਉਹ ਚੱਲ ਰਿਹਾ ਲਸਾੜੇ ਦੇ ਵਿੱਚ ਵੀ। ਲਸਾੜੇ ਦੇ ਵਿੱਚ ਸਾਰੀਆਂ ਟਰਾਲੀਆਂ ਲਸਾੜੇ ਦੇ ਵਿੱਚ ਦੀ ਜਾ ਰਹੀਆਂ ਜੀ। ਅਸੀਂ ਬਹੁਤ ਉਹਨਾਂ ਨੂੰ ਕੰਪਲੇਂਟਾਂ ਕੀਤੀਆਂ, ਰੋਕਿਆ ਹੱਥ ਬੰਨ੍ਹ ਕੇ, ਪਰ ਉਲਟਾ ਅੱਗੇ ਧਮਕੀਆਂ ਦਿੰਦੇ ਆ ਵੀ ਅਸੀਂ ਪਰਚਾ ਕਰਾ ਦੇਂਗੇ, ਆਹ ਕਰਾ ਦੇਂਗੇ, ਬਹੁਤ ਕੁਝ ਕਹਿੰਦੇ ਆ ਜੀ। ਸਾਰਾ ਲਸਾੜੇ ਦੇ ਵਿੱਚ ਦੀ ਟਰਾਲੀਆਂ ਕੱਢਦੇ ਆ। ਬੂਟਾਂ ਲੁਧਿਆਣੇ 'ਚ ਪਰਲੇ ਪਾਸੇ ਦੀ ਪੈਂਦੀਆਂ। ਦਰਿਆ ਤੋਂ ਪਾਣੀ ਤੋਂ ਪਾਰ ਇੱਕ ਟੱਕ ਪਾਰ ਚੱਲਦਾ ਹੈ ਜੀ ਬੂਟਾਂ ਦਾ, ਤੇ ਇੱਕ ਟੱਕ ਇੱਧਰਲੇ ਪਾਸੇ, ਉਹੀ ਪਰਚੀ ਇੱਧਰ ਚੱਲਦੀ, ਉਹੀ ਉੱਧਰ ਚੱਲਦੀ, ਦੋ ਜਗ੍ਹਾ ਚੱਲ ਰਹੇ ਆ ਜੀ।
ਕਿਹੜੀ ਫਲੋਰ 'ਚ ਵੀ?
ਨਹੀਂ, ਜਲੰਧਰ ਜ਼ਿਲ੍ਹੇ 'ਚ ਫਲੋਰ 'ਚ। ਹਾਂਜੀ, ਫਲੋਰ ਚੱਲਦੀ ਹੈ ਜੀ।
ਫਲੋਰ ਚੱਲਦੀ ਹੈ।
ਪੀੜਤ ਕਿਸਾਨ ਮੁਤਾਬਕ ਉਸ ਨੂੰ ਨਜਾਇਜ਼ ਮਾਈਨਿੰਗ ਕਰਨ ਵਾਲੇ ਇੱਕ ਵਿਅਕਤੀ ਦਾ ਫੋਨ ਵੀ ਆਇਆ ਤੇ ਉਸਨੇ ਕਿਹਾ ਕਿ ਤੁਸੀਂ ਜੋ ਰਿਕਾਰਡਿੰਗ ਕਰਕੇ ਉੱਚ ਅਧਿਕਾਰੀਆਂ ਨੂੰ ਭੇਜੀ ਹੈ, ਉਹ ਵਾਪਸ ਕਰਵਾ ਦਿਓ ਤੇ ਤੁਹਾਡਾ ਬਣਦਾ ਹਿੱਸਾ ਤੁਹਾਡੇ ਤੱਕ ਪਹੁੰਚ ਜਾਵੇਗਾ।
ਹਾਂਜੀ ਮਹਾਰਾਜ।
ਕਿੱਦਾਂ ਹਾਲ ਚਾਲ ਜੀ?
ਪਾਤਾ ਸਿਆਪਾ। ਮੈਂ ਮੈਂ ਇਹ ਕਹਿੰਦਾ, ਤੂੰ ਹੈ ਕਿੱਥੇ ਆ?
ਮੈਂ ਭਾਜੀ ਦਰਿਆ ਤੇ ਸੀ।
ਤੂੰ ਹੁਣ ਮੇਰੀ ਸੁਣ ਗੱਲ ਇੱਕ ਧਿਆਨ ਨਾਲ।
ਹਾਂਜੀ।
ਜੋ ਵੀ ਤੇਰੀ ਜਿੱਦਾਂ ਦੀ ਤਸੱਲੀ ਆ, ਮੈਂ ਉਦਾਂ ਦੀ ਤੇਰੀ ਤਸੱਲੀ ਕਰਾ ਦੂੰਗਾ।
ਮੇਰੇ ਭਰਾ ਦੇਖ, ਤੇਰੇ ਨਾਲ ਮੇਰਾ ਪਿਆਰ ਹੈ, ਮੈਂ ਤੈਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਨਾ ਬੋਲੋ। ਜੇ- ਜਿਹੜਾ ਨਹੀਂ, ਇੱਕ ਮੇਰੀ ਗੱਲ ਸੁਣੋ, ਜਿਹੜਾ ਬੰਦਾ ਮਸ਼ੀਨਾਂ ਚਲਾਉਂਦਾ ਪਿਆ ਉਹ ਸਾਡੇ ਨਾਲ ਗੱਲ ਤਾਂ ਕਰੇ ਆ ਕੇ, ਮਗਰ
ਉਹ ਗੱਲ ਹੀ ਨਹੀਂ ਸਮਝਣ ਡਿਆ ਤੂੰ।
ਚਲ ਤੁਸੀਂ ਦੱਸ ਦਿਓ ਕਿੱਦਾਂ ਦੀ ਤਸੱਲੀ ਕਰਾਣੀ ਆ, ਆਪਾਂ ਉਦਾਂ ਦੀ ਕਰ ਲੈਂਦੇ ਆ।
ਲਾਲ ਭਾਜੀ ਦਾ ਫੋਨ ਆਇਆ ਸੀ।
ਅੱਛਾ, ਲਾਲ ਭਾਜੀ ਦਾ ਫੋਨ ਆਇਆ ਸੀ।
ਉਹ ਕਹਿੰਦਾ ਵੀ ਰਵੀ ਕੀ ਮਸਲਾ ਧਾਮੀ ਨਾਲ ਤੇਰਾ ਤੇਰਾ ਪਿਆਰ ਨਹੀਂ ਧਾਮੀ ਨਾਲ, ਤੂੰ ਧਾਮੀ ਨਾਲ ਤੇਰੀ ਗੱਲ ਨਹੀਂ ਹੋਈ ਕੋਈ? ਮੈਂ ਕਿਹਾ ਭਾਜੀ ਕਿੱਦਾਂ? ਕਹਿੰਦਾ ਵੀ ਉਹ ਧਾਮੀ ਨੇ ਕੰਪਲੇਂਟ ਪਾਈ ਆ ਵੀ ਉੱਥੇ ਕਹਿੰਦਾ ਰਿਕਾਰਡਿੰਗ ਪਾਈ ਆ ਇਹਨੇ।
ਹੂੰ ਹੂੰ।
ਤੇ ਕਹਿੰਦਾ ਵੀ ਉਹ ਜਿੱਦਾਂ ਵੀ ਅਹ, ਜੇ ਉਹਦਾ ਮੈਂ- ਧਾਮੀ ਦੀ ਜ਼ਮੀਨ ਆਉਂਦੀ ਆ ਤੇ ਉਹਦੀ ਰਵੀ ਮਿਣਤੀ ਕਰਕੇ ਧਾਮੀ ਦਾ ਜਿਹੜਾ ਧਾਮੀ ਦਾ ਬਣਦਾ ਹੱਕ ਧਾਮੀ ਨੂੰ ਦੇ ਦਿਓ।
ਹੂੰ ਹੂੰ। ਮ- ਮੈਂ ਪਤਾ ਕੀ ਗੱਲ ਰਵੀ ਭਾਜੀ, ਮੇਰੀ ਗੱਲ ਸੁਣ।
ਉਹ ਗੱਲ ਤਾਂ ਸੁਣ ਲਾ ਹੁਣ ਮੇਰੀ ਵੀ ਸੁਣ ਲਾ।
ਹੂੰ।
ਕਹਿੰਦਾ ਧਾਮੀ ਉਹ ਜਿੱਥੇ ਰਿਕਾਰਡਿੰਗ ਧਾਮੀ ਨੇ ਪਾਈ ਆ, ਜਿਹਨੂੰ ਪਾਈ ਆ, ਉਹਨੂੰ ਦੁਬਾਰਾ ਇਹ ਰਿਕਾਰਡਿੰਗ ਪਾ ਦੇਵੇ ਵੀ ਮਸ਼ੀਨਾਂ ਹੈ ਨਹੀਂ ਉੱਥੇ, ਕੁਝ ਨਹੀਂ ਹੈਗਾ, ਯਾਨੀ ਕਿ ਉਹਨਾਂ ਨੇ ਮਸ਼ੀਨਾਂ ਹਟਾ ਲਈਆਂ ਉੱਥੋਂ, ਚੱਕਤਾ ਸਾਰਾ ਕੁਝ।
ਹੂੰ। ਹੂੰ। ਹੂੰ।
ਮੈਂ ਤਾਂ ਆਉਣਾ ਕੱਲ ਨੂੰ।
ਹੂੰ ਹੂੰ।
ਮੈਂ ਇਹ ਤੈਨੂੰ ਗੱਲ ਕਹਿਣਾ ਵਾਂ ਵੀ ਜਿੱਦਾਂ ਦੀ ਤੇਰੀ ਤਸੱਲੀ ਹੋਈਗੀ, ਜਿੱਦਾਂ ਦਾ ਤੂੰ ਕਹੇਂਗਾ, ਤੇਰੇ ਮੈਂ ਉਦਾਂ ਦਾ ਕਰਵਾ ਦੂੰ।
ਮੈਂ ਤੈਨੂੰ ਮੇਰੀ ਇੱਕ ਵਾਰ ਹੁਣ ਤੁਸੀਂ ਗੱਲ ਕਰ ਲਈ, ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਮੇਰੀ ਗੱਲ ਸੁਣੋ।
ਠੀਕ ਆ।
ਮੈਂ ਗੱਲ ਕਲੀਅਰ ਹੀ ਕਰਤੀ ਸੀ, ਮੈਂ ਪਰਸੋਂ ਵੀ ਗੱਲ ਤੁਹਾਨੂੰ ਕਹੀ ਸੀ, ਤੁਸੀਂ ਮੈਨੂੰ ਪਰਸੋਂ ਵੀ ਕਿਹਾ ਸੀ ਵੀ ਧਾਮੀ ਅਗਰ ਕੁਝ ਲੈਣਾ ਹੈ ਜਾਂ ਕੁਝ ਬਣਦਾ ਮੈਂ ਤੇਰੀ ਕਰਾ ਦੇਣਾ। ਮੈਨੂੰ ਪਤਾ ਤੁਸੀਂ ਹੈਗੇ ਬੜੇ ਭਰਾ, ਮੇਰੀ ਕਰਾ ਦੇਣੀ ਆ, ਮੈਨੂੰ ਯਾਰ ਯਕੀਨ ਹੈ ਤੇਰੇ ਤੇ। ਮਗਰ ਗੱਲ ਇਹ ਹੈ ਯਾਰ, ਮੇਰਾ ਜ਼ਮੀਰ ਨਹੀਂ ਮੰਨਦਾ ਵੀ ਮੈਂ ਆਪਣੀ ਜ਼ਮੀਨ ਦਾ ਨੁਕਸਾਨ ਕਰਾਵਾਂ। ਅਗਰ ਅੱਜ ਇੱਥੇ ਨਜਾਇਜ਼ ਮਾਈਨਿੰਗ ਹੁੰਦੀ, ਕੱਲ ਨੂੰ ਭੈਣੀਆਂ ਮੇਰੀ ਇੱਧਰ ਨੂੰ ਸਾਰੀ ਢਹਿ ਜਾਣੀ ਹੈ ਜ਼ਮੀਨ, ਪਹਿਲਾਂ ਵੀ ਢਹਿ ਗਈ ਤੇਰੇ ਸਾਹਮਣੇ।
ਯਾਰ ਤੂੰ ਮੇਰੀ ਗੱਲ ਹੀ ਨਹੀਂ ਸਮਝਣ ਡਿਆ। ਹੁਣ ਮੈਂ ਤੈਨੂੰ ਇਹ ਗੱਲ ਕਹਿੰਦਾ ਵੀ ਇਹਦਾ ਹੁਣ ਕਿੱਦਾਂ ਕਰੀਏ। ਮੈਂ ਹੁਣ ਜਾ ਰਿਹਾ ਵਿਆਹ ਤੇ, ਗੱਡੀ ਚਲਾਉਣਾ ਵਾ।
ਅੱਛਾ ਜੀ, ਮੈਂ ਤਾਂ ਮੈਂ ਤਾਂ ਮੀਡੀ ਮੈਂ ਤਾਂ ਮੀਡੀਆ ਬੁਲਾ ਕੇ ਵੀ ਆਪਣੇ ਬਿਆਨ ਦੇ ਦਿੱਤੇ ਸੀ।
ਮੈਨੂੰ ਇਹ ਦੱਸ।
ਮੈਂ ਕਿਹਾ ਭਾਈ ਕੋਈ ਨਹੀਂ ਮੇਰੀ ਸੁਣਦਾ, ਅਫਸਰ ਮੇਰੀ ਨਹੀਂ ਸੁਣਦੇ, ਐਸਡੀਓ ਮੇਰੀ ਨਹੀਂ ਸੁਣਦੇ। ਚੰਡੀਗੜ੍ਹ ਵਾਲਿਆਂ ਨੂੰ ਮੈਂ ਪਾਈ, ਉਹ ਮੈਨੂੰ ਅੱਗੋਂ ਕਹਿੰਦੇ ਕਹਿੰਦੇ ਤੁਸੀਂ ਇੱਥੇ ਨਹੀਂ ਕੰਪਲੇਂਟ ਕਰ ਸਕਦੇ। ਸਾਡੇ ਭਗਵੰਤ ਮਾਨ ਸਾਹਿਬ ਨੇ ਇੱਕੋ ਹੀ ਵੀ ਸਾਨੂੰ ਕਿਹਾ, ਕਹਿੰਦਾ ਵੀ ਤੁਸੀਂ ਉਹ ਕਰੋ, ਕੰਪਲੇਂਟ ਪਾਓ। ਮੈਂ ਭਗਵੰਤ ਮਾਨ ਸਾਹਿਬ ਦਾ ਨੰਬਰ ਕੋਲ ਲੈਣਾ, ਉਹ ਵੀ ਨਹੀਂ ਚੱਲਦਾ ਪਿਆ। ਮੈਂ ਐਸਡੀਓ ਖੁਸ਼ਵਿੰਦਰ ਨੂੰ ਵੀ ਕਿਹਾ, ਐਸਡੀਓ ਨੂੰ ਕਿਹਾ, ਲੁਧਿਆਣੇ ਵਾਲੇ ਨੂੰ ਵੀ ਕਿਹਾ। ਉਹ ਮੈਂ ਕਿਹਾ ਕੋਈ ਤਾਂ ਸੁਣੋ ਸਾਡੀ।
ਤੂੰ ਗੱਲ ਹੀ ਨਹੀਂ ਮੇਰੀ ਸੁਣ ਲਿਆ। ਮੈਂ ਤੈਨੂੰ ਕਿਹਾ ਵੀ ਤੇਰੀ ਪਹਿਲਾਂ ਮਿਣਤੀ ਹੋਊਗੀ, ਮਿਣਤੀ ਹੋ ਜੂ ਤੇਰੀ, ਸਾਰਾ ਕੁਝ ਹੋ ਜੂਗਾ। ਰਹਿ ਗਈ ਗੱਲ ਪਾਸਿੰਗ ਪੂਸਿੰਗ ਦੀ, ਉਹ ਆਪਾਂ ਕਿਆ ਲੈਣਾ। ਮੈਂ ਤਾਂ ਤੈਨੂੰ ਇਹ ਕਹਿੰਦਾ ਵੀ ਤੂੰ ਆਪਣਾ ਤੇਰਾ ਸਿਸਟਮ ਆ, ਤੇਰਾ ਸਿਸਟਮ ਚਲਵਾ ਦਿੰਦਾ ਮੈਂ।
ਚਲੋ ਕੋਈ ਨਹੀਂ, ਆਪਾਂ ਮਿਲ ਕੇ ਕਰਦੇ ਹਾਂ ਗੱਲ, ਠੀਕ ਹੈ ਕਿ ਨਹੀਂ?
ਤੇ ਯਾਰ ਤੂੰ ਗੱਲ ਹੀ ਨਹੀਂ ਸਮਝਿਆ, ਹੁਣ ਮੈਨੂੰ ਫੋਨ ਆਈ ਜਾਂਦੇ, ਹੁਣ ਮੈਂ ਦੱਸ ਕੀ ਕਰਾਂ?
ਚਲੋ ਮੈਂ ਤੁਹਾਡਾ ਬੜਾ ਭਾਨਾ। ਹੁਣ ਮੇਰੀ ਗੱਲ ਹੁਣ, ਅਗਰ ਇਹ ਗੱਲ ਸੀ, ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਮਸ਼ੀਨਾਂ ਉੱਧਰ ਨੂੰ ਵੜਨ ਲੱਗੇ। ਇਹ ਪਤਾ ਕੀ ਕਹਿੰਦੇ, ਕੱਲ ਇੱਥੇ ਬੁੱਤੀਆਂ ਲਾ ਕੇ ਗਏ, ਕਹਿੰਦੇ ਮੀਤੇ ਸਰਪੰਚ ਦੀ ਤਾਂ ਅਜੇ ਦੋ ਤਿੰਨ ਕਿੱਲੇ ਹੋਰ ਆਂਦੀ ਹੈ। ਮੈਂ ਕਿਹਾ ਅੱਛਾ, ਉਹਨੇ ਜਲੰਧਰ 'ਚ ਵੀ ਮੁੱਲ ਲੈ ਲਈ ਆ ਜ਼ਮੀਨ। ਮੇਰਾ ਇੱਕ ਸੌ ਅਠਾਸੀ ਦਾ ਰਕਬਾ ਨੰਬਰ ਇੱਕ ਦੋ ਤਿੰਨ ਚਾਰ ਅਗਰ ਨਾ ਨਿਕਲੇ, ਤੁਹਾਡੀ ਜੁੱਤੀ ਹੋਊਗਾ, ਮੇਰਾ ਸਿਰ ਹੋਊਗਾ।
ਉਧਰ ਇਸ ਮੌਕੇ ਜਦੋਂ ਡਿਪਟੀ ਕਮਿਸ਼ਨਰ ਜਲੰਧਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਮੀਟਿੰਗ ਵਿੱਚ ਹਨ ਅਤੇ ਹੁਣ ਹੀ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਿਤ ਕਰ ਦਿੰਦੇ ਨੇ। ਉਕਤ ਮਸਲੇ ਸੰਬੰਧੀ ਜਦੋਂ ਐਸਡੀਓ ਮਾਈਨਿੰਗ ਵਿਭਾਗ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਘੜਿਆ ਘੜਾਇਆ ਜਵਾਬ ਹੀ ਦਿੱਤਾ ਗਿਆ ਕਿ ਉਹ ਇਸ ਮੌਕੇ ਕੁਝ ਨਹੀਂ ਕਰ ਸਕਦੇ ਤੇ ਸ਼ਾਮ ਨੂੰ ਆ ਕੇ ਦੇਖ ਲੈਣਗੇ।